ਜੀ ਸਤਿ ਸ੍ਰੀ ਅਕਾਲ ਜੀ, varinder dairy farm ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਘੰਟੀ ਵਾਲਾ ਬਟਨ ਪ੍ਰੈਸ ਕਰਕੇ, ਜੋ ਕਿ ਤੁਹਾਡੇ ਤਾਈਂ ਆਪਣੀ ਵੀਡੀਓ ਦੀ ਨਵੀਂ ਅਪਡੇਟ ਸਭ ਤੋਂ ਪਹਿਲਾਂ ਆ ਸਕੇ। ਤੇ ਪਹਿਲਾਂ ਤੁਹਾਨੂੰ ਆਪਣਾ ਐਡਰੈਸ ਦੱਸ ਦਈਏ: ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ, ਕੰਟੈਕਟ ਨੰਬਰ 87270 61762। ਲੈ ਅੱਜ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ। ਝੋਟੀਆਂ ਤਿੰਨੇ ਟੌਪ ਦੀਆਂ ਨੇ ਤੇ ਰੇਟ ਬਸ ਐਂ ਕਰ ਦਾਂਗੇ ਬਿਲਕੁਲ ਜਾਇਜ਼। ਤੇ ਪਹਿਲਾਂ ਆਹ ਝੋਟੀ ਦਿਖਾ ਦੇ। ਦੂਜਾ ਸੂਆ, ਮਾਲਕਾਂ ਨੇ ਦੱਸਿਆ ਪਹਿਲਾਂ ਨੇ 15 ਕਿਲੋ ਦੁੱਧ ਦਿੱਤਾ। ਚਲੋ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ, 15-16 ਕਿਲੋ ਐਤਕੀ ਵੀ ਦੇਊਗੀ ਝੋਟੀ। ਝੋਟੀ ਹਾਈਟ ਹੂਟ ਵੇਖ ਲਓ, ਪੂਰੀ ਵੱਡੀ ਝੋਟੀ ਆ। ਕੱਦ ਕਾਠ ਦੀ ਦੇਖ ਲਓ। ਹਜੇ ਹਫਤਾ 10 ਦਿਨ ਰਹਿੰਦੇ ਆ ਸੂਣ ਚ। ਮਗਰੋਂ ਸਮਾਰ ਕੇ ਦਿਖਾ ਦੇ ਲੇਵਾ ਲੂਆ। ਲੇਵਾ ਲੂਆ ਕਰਮ ਵਾਲੀ ਨੇ ਬਹੁਤ ਚੰਗਾ ਬਣਾਇਆ। ਪੂਰੀ ਵੱਡੀ ਝੋਟੀ ਆ, ਐ ਨਹੀਂ ਵੀ ਛੋਟੀ, ਵੀਡੀਓ 'ਚ ਵੱਡੀ ਬਣਾ ਦਈਏ। ਪੂਰੀ ਕੁਆਲਿਟੀ ਵਾਲੀ ਝੋਟੀ ਆ। ਮੇਰਾ 6 ਫੁੱਟ ਕੱਦ ਆ ਤੇ ਮੇਰੇ ਮੋਢੇ ਤਾਈਂ ਆਉਂਦੀ ਹੈ ਝੋਟੀ। ਲੇਵਾ ਲੂਆ ਸਮਾਰ ਕੇ ਦਿਖਾ ਦੇ, ਨੇੜੇ ਕਰਕੇ ਦਿਖਾ ਦੇ। 10 ਦਿਨ ਹਜੇ ਲੈਂਦੀ ਆ, ਫੇਰ ਵੀ ਲੇਵਾ ਬਹੁਤ ਚੰਗਾ ਬਣਾਇਆ। 15-16 ਕਿਲੋ ਦੁੱਧ ਆਰਾਮਦਾਰੀ ਨਾਲ ਪਾਊਗੀ। ਪੂਰੀ ਅਸਲ ਆ, ਜਿਹਨੂੰ ਅਸਲ ਝੋਟੀਆਂ ਕਹੀਦਾ। ਮੁੱਲ ਕਰਾਉਣ ਨੂੰ ਇਹਦਾ 1.60 65 ਕਿੰਨਾ ਮਰਜ਼ੀ ਕਰਾ ਲਓ, 1.40 ਦੀ ਲਾਸਟ ਇਹ ਝੋਟੀ ਆਪਾਂ ਦੇਣੀ ਆ। ਤੇ ਦੂਜੇ ਨੰਬਰ ਤੇ ਆ, ਇਹ ਸੂਈ ਸਵਾਈ ਆ, ਇਹ ਪਰਸੋਂ ਹੀ ਸੂਈ ਆ। ਸੁਬਾ ਬੌਲੇ ਤੋਂ ਖਾਲੀ ਕੀਤੀ ਵੀ ਆ। ਇਹ ਵੀ ਦੂਜਾ ਸੂਆ। ਲੇਵਾ ਇਹਦਾ ਵੀ ਦਿਖਾ ਦੇ। ਥਣਾਂ ਤੇ ਇੱਕ ਵਾਰੀ ਮਾਰ ਕੈਮਰਾ, ਥਣ ਵੇਖ ਕਿੱਡੇ ਚੰਗੇ ਇਹਦੇ। ਇਹ ਵੀ ਪੂਰੀ ਕੁਆਲਿਟੀ ਵਾਲੀ ਝੋਟੀ ਆ। ਮਗਰ ਇਹਦੇ ਕੱਟਾ।
ਕਹਿਣ ਦੀ ਗੱਲ ਨਹੀਂ, ਇਹਦਾ ਬਿਲਕੁਲ ਨਾੜੂ ਤੇ ਬੱਚਾ। ਆਹ ਦੇਖ ਲਓ ਭਾਵੇਂ, ਆਹ ਦਿਖਾਈ, ਆਹ ਨਾੜੂ ਦਿਖਾਈ। ਮੁੱਲ ਇਹਦਾ ਵੀ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਓ, ਇਹ ਆਪਾਂ 95,000 ਦੀ ਝੋਟੀ ਦੇ ਦਾਂਗੇ। ਦੁੱਧ ਇਹ ਵੀ 13 ਕਿਲੋ ਖੁੱਲ੍ਹਾ ਦੇਊਗੀ ਝੋਟੀ। ਤੀਜੇ ਨੰਬਰ ਤੇ ਆ ਦਿਖਾ ਦੇ। ਇਹ ਵੀ ਦੂਜਾ ਸੂਆ, ਇਹ ਹਜੇ 10 ਦਿਨਾਂ ਦੀ ਕੱਚੀ ਹੈ ਝੋਟੀ। ਤੇ ਇਹ ਵੀ ਪੂਰੀ ਵੱਡੀ ਝੋਟੀ ਹੈ, ਲੰਮੀ ਲੰਮੀ ਬਹੁਤ ਆ। ਦੁੱਧ ਇਹਨੇ ਵੀ ਪਹਿਲਾਂ ਨੇ 13 ਕਿਲੋ ਦਿੱਤਾ ਪਿਆ, ਐਤਕੀ 14-15 ਕਿਲੋ ਦੇਊਗੀ। ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਆਹ ਦੇਖੀ, ਮੂੰਹ ਦੀ ਬਣਾ ਦੇ ਪਹਿਲਾਂ। ਪੂਰੀ ਅਸਲ ਮੱਝ ਜਿਹਨੂੰ ਅਸਲ ਕਹਿੰਦੇ ਆ। ਹਜੇ ਇਹ 10-12 ਦਿਨਾਂ ਦੀ ਕੱਚੀ ਆ। ਲੇਵਾ ਇਹ ਵੀ ਚੰਗਾ ਤਿਆਰ ਕਰਦੀ ਹੁੰਦੀ ਆ। ਦਿਖਾ ਦੇ, ਸਿੰਗ ਸੁੰਗ ਦਿਖਾ ਦੇ। ਪੂਰੀ ਟੌਪ ਦੀ ਝੋਟੀ ਆ। ਇੱਕ ਵਾਰੀ ਹੋਰ ਕੈਮਰਾ ਮਾਰ ਦੇ ਤਿੰਨਾਂ ਝੋਟੀਆਂ ਤੇ। ਮੁੱਲ ਇਹਦਾ ਕਰਾਉਣ ਨੂੰ ਕਿੰਨਾ ਮਰਜ਼ੀ ਕਰਾਈ ਜਾਓ, ਇਹ ਆਪਾਂ ਝੋਟੀ 1.20 ਦੀ ਦੇਵਾਂਗੇ ਲਾਸਟ। ਪੂਰੀ ਵੱਡੀ ਝੋਟੀ ਆ। ਜਿਹੜੀ ਆਹ ਤਾਂ ਬਾਹਲੀ ਟੌਪ ਦੀ ਝੋਟੀ ਆ। ਇਹਦਾ ਲੇਵਾ ਦੇਖੋ। ਹਜੇ ਹਫ਼ਤੇ ਦੀ ਕੱਚੀ ਆ। ਲੇਵੇ ਦਾ ਰਿਕਾਰਡ ਹੀ ਤੋੜ ਛੱਡਿਆ।